ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਸਵਾ ਛੇ ਦਾ ਤੇ ਜਿਵੇਂ ਸਾਡਾ ਸ਼ਡਿਊਲ ਅਸੀਂ ਰਾਤੀ ਤੈਅ ਕੀਤਾ ਸੀ ਵੀ ਸਾਢੇ ਛੇ ਵਜੇ ਨਿਕਲਾਂਗੇ, ਤੇ ਅਸੀਂ ਲਗਭਗ ਤਿਆਰ ਹੋ ਚੁੱਕੇ ਹਾਂ ਔਰ ਮੁੰਡੇ ਸਮਾਨ ਬੰਨ੍ਹ ਰਹੇ ਸਾਈਕਲਾਂ ਤੇ, ਤੇ ਥੋੜੀ ਦੇਰ ਤੱਕ ਅਸੀਂ ਰਵਾਨਗੀ ਪਾਵਾਂਗੇ ਇੱਥੋਂ ਗੁਰਦੁਆਰਾ ਸਿੰਘ ਸਭਾ ਸਰਾਭਾ ਨਗਰ ਲੁਧਿਆਣਾ ਤੋਂ। ਇਧਰ ਮੁੰਡੇ ਸਮਾਨ ਬੰਨ੍ਹ ਰਹੇ ਨੇ ਸਾਈਕਲਾਂ ਤੇ। ਹਾਂ ਵੀ ਮੁੰਡਿਆ, ਕਿੰਨਾ ਟਾਈਮ ਲੱਗਣਾ?
ਬਸ ਜੀ, ਹੋ ਗਿਆ।
ਮੁੰਡੇ ਬਸ ਤਿਆਰ ਬਰ ਤਿਆਰ ਹੀ ਨੇ। ਮਿੰਟ ਪੰਦਰਾਂ ਚ ਉਹਨਾਂ ਤਿਆਰ ਹੋ ਜਾਣਾ ਤੇ ਉਸ ਤੋਂ ਬਾਅਦ ਨਿਕਲਾਂਗੇ ਇੱਥੋਂ।
ਟਾਈਮ ਹੋ ਗਿਆ ਜੀ ਸੱਤ ਵਜੇ ਦਸ ਮਿੰਟ ਤੇ ਚੱਲਣਾ ਸੀਗਾ ਸਾਢੇ ਛੇ ਵਜੇ, ਪਰ ਮੀਂਹ ਪੈਣ ਕਰਕੇ ਅਸੀਂ ਲੇਟ ਹੋ ਗਏ ਆ ਤੇ ਹੁਣ ਨਿਕਲੇ ਗੁਰਦੁਆਰਾ ਸਾਹਿਬ ਤੋਂ। ਮੀਂਹ ਪਿਆ ਹੋਇਆ ਤੇ ਰੋਡ ਸਾਰੀ ਗਿੱਲੀ ਤੇ ਮਾੜੀ ਮਾੜੀ ਧੁੰਦ ਵਾਂਗੂ ਫੀਲਿੰਗ ਆ ਰਹੀ ਹੈ। ਇੱਕ ਵਾਰੀ ਚਾਹ ਛਕ ਲਈ ਆ ਗੁਰਦੁਆਰਾ ਸਾਹਿਬ ਤੋਂ, ਹੁਣ ਸਰੀਰ ਪੂਰੇ ਐ ਕਾਇਮ ਨੇ। ਤੇ ਅੱਗੇ ਵੇਖੋ ਬਾਬਾ ਕੀ ਆਂਦਾ। ਵੇਖਿਆ ਐਤਕੀ ਹੁਣ ਵੇਖਿਆ ਆਪਣਾ ਕੀ ਕਹਿੰਦੇ ਉਹਨੂੰ ਵੈਦਰ ਰਿਪੋਰਟ ਦੇਖੀ ਹੈ, ਉਹ ਦੱਸਦੇ ਵੀ ਕਹਿੰਦੇ ਅੱਜ ਮੀਂਹ ਹੈਗਾ, ਦੇਖੀ ਜਾਊਗੀ ਕਿੰਨਾ ਕੁ ਮੀਂਹ ਹੈਗਾ ਅੱਜ। ਮੀਂਹ ਕਰਕੇ ਠੰਡ ਬੰਨੀ ਆ। ਮੀਂਹ ਪਿਆ ਹੋਣ ਕਰਕੇ ਰੋਡ ਗਿੱਲੀ ਹੈ ਸਾਰੀ ਤੇ ਡਰਾਫਟਿੰਗ ਕਰਨੀ ਥੋੜੀ ਜਿਹੀ ਔਖੀ ਹੈ, ਕਿਉਂਕਿ ਜਦੋਂ ਡਰਾਫਟਿੰਗ ਕਰਦੇ ਆ ਤਾਂ ਉਦੋਂ ਅਗਲੇ ਸਾਈਕਲ ਦੇ ਜਿਹੜੇ ਛਿੱਟੇ ਆ ਟਾਇਰਾਂ ਦੇ ਉੱਡ ਉੱਡ ਕੇ ਆਪਣੇ ਮੂੰਹ ਤੇ ਪੈਂਦੇ ਆ। ਇਸ ਕਰਕੇ ਮੀਂਹ ਦੇ ਮੌਸਮ ਵਿੱਚ ਡਰਾਫਟਿੰਗ ਕਰਨੀ ਬਹੁਤ ਜ਼ਿਆਦਾ ਔਖੀ ਆ। ਤੇ ਉਹਦਾ ਮੌਸਮ ਸਹੀ ਹੁੰਦਾ ਵਾ ਮੀਂਹ ਦਾ, ਬਸ ਆਹੀ ਗੱਲ ਮਾੜੀ ਆ। ਇੱਕ ਤਾਂ ਛਿੱਟੇ ਬਹੁਤ ਪੈਂਦੇ ਆ, ਦੂਜੇ ਨੰਬਰ ਤੇ ਸਾਈਕਲ ਸਾਰਾ ਲਿਬੜ ਜਾਂਦਾ, ਸਮਾਨ ਸਭ ਲਿਬੜ ਜਾਂਦਾ। ਤੁਹਾਡੇ ਜਿਹੜੇ ਬੂਟ ਨੇ ਇਹ ਵੀ ਬਹੁਤ ਲਿਬੜਦੇ ਨੇ।
ਮੁੱਲਾਪੁਰ ਬਾਈਪਾਸ ਪੁਲ ਦੇ ਥੱਲੋਂ ਕ੍ਰਾਸ ਕਰਕੇ ਪਹਿਲਾ ਗੁਰਦੁਆਰਾ ਆਇਆ ਸੱਜੇ ਹੱਥ, ਤੇ ਇੱਥੇ ਲੱਗਾ ਸੀਗਾ ਦੁੱਧ ਦਾ ਲੰਗਰ ਤੇ ਮੌਸਮ ਵੀ ਸੀਗਾ ਕੁਝ ਗਰਮ ਲੈਣ ਦਾ, ਤੇ ਯੋਧਿਆਂ ਨੇ ਮਾਰ ਲਈ ਬ੍ਰੇਕ ਇੱਥੇ ਦੁੱਧ ਛਕਣ ਵਾਸਤੇ। ਧੰਨ ਨੇ ਸੰਗਤਾਂ ਦੀ ਸੇਵਾ ਕਰ ਰਹੀਆਂ ਨੇ।
ਕੋਈ ਗੱਲ ਨਹੀਂ।
ਦੁੱਧ ਦੀ ਤਾਂ ਬਹੁਤ ਲੋੜ ਸੀਗੀ, ਮੌਸਮ ਠੰਡਾ ਹੋ ਗਿਆ ਨਾ। ਪ੍ਰਧਾਨ ਜੀ ਕਿਵੇਂ ਆ? ਚੜ੍ਹਦੀ ਕਲਾ। ਟਾਈਮ ਹੋ ਗਿਆ ਜੀ ਸਾਢੇ ਅੱਠ ਦਾ, ਪਹੁੰਚ ਗਏ ਸੁਧਾਰ। ਸੁਧਾਰ ਲੈ ਪਿਆ ਮੀਂਹ। ਇੱਥੇ ਲੱਗਿਆ ਚਾਹ ਦਾ ਲੰਗਰ ਨਗਰ ਵਾਲਿਆਂ ਵੱਲੋਂ, ਤੇ ਇੱਥੇ ਆਪਾਂ ਸ਼ੈੱਡ ਥੱਲੇ ਲਾ ਲਏ ਸਾਈਕਲ। ਮੀਂਹ ਪੂਰਾ ਤੇਜ਼ ਹੈ, ਮੌਸਮ ਅੱਜ ਲੱਗਦਾ ਖਰਾਬ ਹੀ ਰਹੂ ਸਾਰਾ ਦਿਨ। ਪਿਛਲੇ ਸਾਲ ਇਹਨਾਂ ਦਿਨਾਂ 'ਚ ਧੁੰਦ ਬਹੁਤ ਸੀਗੀ ਤੇ ਐਤਕੀ ਆਹ ਕੰਮ ਹੋਇਆ ਪਿਆ। ਚਲੋ ਦੇਖੋ ਰੱਬ ਦੇ ਰੰਗ ਨੇ। ਪੌਣੇ ਨੌ ਹੋ ਗਏ ਆ ਤੇ ਚੱਲ ਪਏ ਅੱਗੇ ਨੂੰ, ਮੀਂਹ ਹਟ ਗਿਆ ਤੇ ਸੜਕ ਇੱਕ ਵਾਰੀ ਫੇਰ ਹੋਰ ਜ਼ਿਆਦਾ ਗਿੱਲੀ ਹੋ ਗਈ ਆ, ਪਾਣੀ ਖੜ ਗਿਆ ਰੋਡ ਦੇ ਉੱਪਰ। ਸੁਧਾਰ ਤੋਂ ਦੋ ਕਿਲੋਮੀਟਰ ਹੀ ਬਾਹਰ ਆਏ ਆ ਚੱਲ ਕੇ, ਤੇ ਮਹਾਰਾਜ ਫੇਰ ਮਿਹਰਬਾਨ ਹੋ ਗਏ ਆ, ਲਵਾਤੀਆਂ ਗੱਡੀਆਂ ਸਾਈਡ ਤੇ। You just missed ਅਸ। ਗੰਨੇ ਦਾ ਜੂਸ, ਗੰਨੇ ਵਾਲਾ ਯਾਰਾਂ ਦਾ ਹੈਲਦੀ ਪੈਗ। ਇੱਥੇ ਸ਼ੈੱਡ ਬਣਿਆ, ਇੱਥੇ ਰੋਕ ਲਏ ਸਾਈਕਲ। ਤੇ ਰੱਬ ਵੀ ਅੱਜ ਪੂਰਾ ਮਿਹਰਬਾਨ ਕਹਿ ਲਓ ਤੁਸੀਂ, ਜਾਂ ਕਹਿ ਲਓ ਵੀ ਤੁਸੀਂ ਖੇਡਾਂ ਖੇਡ ਰਿਹਾ ਸਾਡੇ ਨਾਲ, ਕਦੀ ਸਿੱਟ ਦਿੰਦਾ ਹੈ, ਕਦੀ ਰੋਕ ਦਿੰਦਾ ਹੈ, ਐਂ ਚੱਲੀ ਜਾਂਦਾ ਕੰਮ। ਟਾਈਮ ਹੋ ਗਿਆ ਨੌ ਵਜੇ ਪੰਤਾਲੀ ਮਿੰਟ ਤੇ ਪਹੁੰਚ ਗਿਆ ਰਾਏਕੋਟ। ਮੀਂਹ ਹਟਿਆ ਸੀਗਾ ਥੋੜਾ ਜਿਹਾ, ਫੇਰ ਚਾਲੇ ਪਾਏ ਆ। ਹੁਣ ਵੇਖੋ ਅੱਗੇ ਕੀ ਪ੍ਰੋਗਰਾਮ ਬਣਦਾ। ਰਾਏਕੋਟ ਕ੍ਰਾਸ ਕਰਕੇ ਮੁੰਡੇ ਕਹਿੰਦੇ ਭੁੱਖ ਲੱਗੀ ਐ ਤੇ ਲੰਗਰ ਇਸ ਰੋਡ ਤੇ ਮੈਨੂੰ ਲੱਗਦਾ ਹੈ ਨਹੀਂ ਕੋਈ ਵੀ। ਤੇ ਦੇਬੀ ਵੈਸ਼ਨੂੰ ਢਾਬਾ ਇੱਥੇ ਆਇਆ ਇੱਕ, ਮਹਿਲ ਕਲਾਂ ਤੋਂ ਕੋਈ ਦਸ ਕਿਲੋਮੀਟਰ ਪਹਿਲਾਂ। ਤੇ ਇੱਥੇ ਹੁਣ ਛਕਾਂਗੇ ਅਸੀਂ ਫੁਲਕੇ, ਮੁੰਡਿਆਂ ਨੇ ਆਰਡਰ ਦੇ ਦਿੱਤੇ ਐ। ਸਾਈਕਲ ਲਾਤੇ ਸਾਈਡ ਤੇ, ਇੱਥੋਂ ਛਕ ਕੇ ਪ੍ਰਸ਼ਾਦਾ ਫਿਰ ਪਾਵਾਂਗੇ ਚੱਲੇ ਗਾਂਹ ਨੂੰ।
ਦਾਲ ਫੁੱਲ ਲੈਣੀ ਇਹਨੇ ਦਾਲ ਫੁੱਲੀ ਵੀਰੇ।
ਦਾਲਾਂ ਫੁੱਲ ਹੀ ਕਰਦੇ ਬਈ ਤੂੰ।
ਤੜਕਾ ਵਧੀਆ ਲਾਈ ਦਾਲ ਦਾ।
ਪ੍ਰਸ਼ਾਦਾ ਛਕ ਕੇ ਚੱਲੇ ਹਾਂ ਤੇ ਧੁੱਪ ਵੀ ਨਿਕਲ ਗਈ ਆ ਤੇ ਹੁਣ ਪਹੁੰਚ ਗਏ ਅਸੀਂ ਮਹਿਲ ਕਲਾਂ। ਪਰ ਹਜੇ ਛੋਟੀ ਛੋਟੀ ਭੂਰ ਪੈ ਰਹੀ ਹੈ, ਪਰ ਸੂਰਜ ਦੀ ਰੋਸ਼ਨੀ ਵੀ ਚਮਕੀ ਜਾਂਦੀ ਹੈ, ਕੰਮ ਬਰਾਬਰ ਚੱਲੀ ਜਾਂਦਾ।
ਪਹੁੰਚ ਗਏ ਜੀ ਸੰਘੇੜੇ। ਸੰਘੇੜੇ ਪਿੰਡ ਵਾਲਿਆਂ ਨੇ ਦੁੱਧ ਦਾ ਲੰਗਰ ਲਾਇਆ ਇੱਥੇ ਤੇ ਮੌਸਮ ਵੀ ਠੰਡਾ ਤੇ ਲੰਘਿਆ ਨਹੀਂ ਗਿਆ। ਤੇ ਆਹ ਲਾ ਦੇ ਸਾਈਡ ਤੇ ਉਹ ਮੇਰਾ ਵੀਰ ਬੈਠਾ ਜਗਦੀਪ, ਨਾਲ ਦੁੱਧ ਪੀ ਰਹੇ, ਨਾਲੇ ਫੋਨ ਕਰ ਰਿਹਾ ਹੈ। ਦੁੱਧ ਬਹੁਤ ਸ਼ਾਨਦਾਰ ਹੈਗਾ। ਬਾਕੀ ਸਾਡੇ ਸਾਥੀ ਉਹ ਮਗਰ ਨੇ, ਉਹ ਵੀ ਆ ਰਹੇ ਨੇ, ਆ ਗਏ ਆ ਗਏ, ਉਹ ਵੀ ਆ ਗਏ।
ਟਾਈਮ ਹੋ ਗਿਆ ਜੀ ਸਵਾ ਬਾਰਾਂ ਤੇ ਚੜ੍ਹ ਗਏ ਆ ਮੇਨ ਹਾਈਵੇ ਤੇ, ਬਠਿੰਡਾ ਚੰਡੀਗੜ੍ਹ ਵਾਲੇ ਹਾਈਵੇ ਤੇ। ਲੁਧਿਆਣੇ ਤੋਂ ਸਾਨੂੰ ਵਾਇਆ ਰਾਏਕੋਟ ਹੋ ਕੇ ਆ ਬਰਨਾਲੇ ਵਾਲਾ ਬਾਈਪਾਸ ਪਿਆ ਸਾਨੂੰ ਪਝੱਤਰ ਕਿਲੋਮੀਟਰ। ਤੇ ਦਾਤੇ ਦੀ ਏਡੀ ਮਿਹਰ ਹੈ, ਉਹ ਜਿੱਦਣ ਗਏ ਹਾਂ ਉਧਰ ਵੀ ਟੇਲ ਵਿੰਡ ਸੀਗੀ ਤੇ ਅੱਜ ਵੀ ਟੇਲ ਵਿੰਡ ਹੀ ਮਿਲ ਰਹੀ ਹੈ। ਮੌਸਮ ਫੇਰ ਹੋ ਗਿਆ ਠੰਡਾ, ਧੁੱਪ ਨਿਕਲੀ ਵਿੱਚ ਜੇ, ਹੁਣ ਫੇਰ ਠੰਡਾ ਹੋ ਗਿਆ ਮੌਸਮ, ਧੁੰਦ ਜਿਹੀ ਹੋ ਗਈ ਫੇਰ, ਪਰ ਠੀਕ ਹੈ, ਸਰੀਰ ਗਰਮ ਹੈ ਪੂਰਾ।
ਟਾਈਮ ਵੱਜ ਗਿਆ ਜੀ ਡੇਢ ਤੇ ਪਹੁੰਚ ਗਏ ਆ ਰਾਮਪੁਰੇ ਦੇ ਨੇੜੇ। ਤੇ ਇੱਥੇ ਪਿੰਡ ਗਿੱਲ ਕਲਾਂ ਵਾਲਿਆਂ ਨੇ ਲੰਗਰ ਲਾਇਆ, ਚਾਹ ਦਾ ਤੇ ਪ੍ਰਸ਼ਾਦਿਆਂ ਦਾ ਲੰਗਰ ਲਾਇਆ ਹੋਇਆ ਇੱਥੇ, ਤੇ ਪ੍ਰਸ਼ਾਦਾ ਛਕ ਲਿਆ ਹੈ, ਹੁਣ ਚਾਹ ਪੀਣ ਲੱਗੇ ਆ। ਤੇ ਬਸ ਬਠਿੰਡਾ ਰਹਿ ਗਿਆ ਥੋੜਾ ਹੋਰ, ਪੱਚੀ ਕਿਲੋਮੀਟਰ ਰਹਿ ਗਿਆ ਬਠਿੰਡਾ। ਤੇ ਮੌਸਮ ਵੀ ਪੂਰਾ ਸ਼ਾਨਦਾਰ ਹੈ। ਲੰਗਰ ਪਾਣੀ ਛਕ ਲਿਆ ਮੁੰਡਿਆਂ ਨੇ। ਹਾਂ ਵੀ ਮੁੰਡਿਓ, ਚੱਲੀਏ ਫਿਰ ਅੱਗੇ। ਜਮਾ ਸੈੱਟ ਨੇ ਮੁੰਡੇ ਹੁਣ। ਇੱਧਰ ਚੋਬਰ ਸਾਈਕਲ ਦੀ ਕਰ ਰਹੇ ਆ ਮਰਦਮਸ਼ੁਮਾਰੀ। ਥੋੜੀ ਦੇਰ ਪਹਿਲਾਂ ਪਾਲੀ ਵੀਰ ਦਾ ਵੀ ਫੋਨ ਆਇਆ ਹੈ। ਪਾਲੀ ਵੀਰ ਤੋਂ ਅਸੀਂ ਬਹੁਤ ਬਹੁਤ ਮਾਫੀ ਮੰਗਦੇ ਹਾਂ ਵੀ ਤੇਰੇ ਕੋਲ ਆਇਆ ਨਹੀਂ ਗਿਆ, ਸਾਡਾ ਸਾਡੇ ਦਿਮਾਗ 'ਚ ਚੇਤਾ ਨਹੀਂ ਆਇਆ, ਗੱਲ ਸਕਿੱਪ ਕਰ ਗਈ। ਨਹੀਂ ਤੇ ਪਾਲੀ ਵੀਰ ਤੁਹਾਨੂੰ ਮਿਲ ਕੇ ਜ਼ਰੂਰ ਅਸੀਂ ਜਾਣਾ ਸੀਗਾ, ਐਵੇਂ ਦਿਲ 'ਚ ਨਾ ਰੱਖਿਓ ਗੱਲ। ਫੇਰ ਆ ਜਾਂਗੇ ਕਿਸੇ ਦਿਨ ਤੁਹਾਨੂੰ ਮਿਲਣ ਵਾਸਤੇ, ਸਪੈਸ਼ਲ ਆਵਾਂਗੇ ਨਾਲੇ, ਠੀਕ ਹੈ।
ਦੁਪਹਿਰ ਦੇ ਵੱਜ ਗਏ ਨੇ ਦੋ, ਛਕ ਕੇ ਫੁਲਕਾ ਨਿਕਲੇ ਉੱਥੋਂ ਤੇ ਅੱਜ ਲੱਗ ਰਿਹਾ ਵੀ ਜਿਵੇਂ ਜਿਵੇਂ ਰਾਤ ਹੀ ਪੈ ਗਈ ਹੋਵੇ। ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਹੈ, ਲੱਗਦਾ ਵੀ ਮੀਂਹ ਜ਼ਬਰਦਸਤ ਆਊਗਾ। ਗੜਜੀ ਗੜਕੀ ਜਾਂਦਾ ਬੱਦਲ ਪੂਰਾ, ਮੌਸਮ ਬਾਹਲੇ ਖਰਾਬ ਹੈ। ਬਾਕੀ ਚਲੋ ਕਰੂ ਦਾਤਾ ਮਿਹਰ।
ਕਿਨਮਨ ਕਿਨਮਨ ਹੋ ਗਈ ਸ਼ੁਰੂ। ਲਓ ਵੀ ਮੁੰਡਿਓ, ਪੂਰਾ ਜੋਰਾਂ ਦੇ ਲੈ ਪਿਆ, ਫੁੱਲ ਸਪੀਡ ਤੇ ਮੀਂਹ ਹੈ। ਸਾਈਕਲ ਲਾਤੇ ਆ ਪੈਟਰੋਲ ਪੰਪ ਤੇ, ਪੰਪ ਹੈਗਾ ਜੀਓ ਦਾ, ਤੇ ਆਹ ਲਾਤੇ ਸਾਈਕਲ। ਵਾਸ਼ੜੀ ਬੜੀ ਆਉਂਦੀ ਅੰਦਰ ਯਾਰ, ਇੱਥੇ ਫੁੱਲ ਮੀਂਹ ਹੈ। ਟਾਈਮ ਹੋ ਗਿਆ ਜੀ ਸਾਢੇ ਤਿੰਨ ਦਾ, ਪਹੁੰਚ ਗਏ ਬਠਿੰਡਾ। ਬਠਿੰਡਾ ਚੜ੍ਹ ਰਹੇ ਆ ਪਹਿਲਾ ਪੁਲ ਬਠਿੰਡੇ ਸ਼ਹਿਰ ਦਾ, ਤੇ ਮੇਰੇ ਨਾਲ ਹੈਗਾ ਜਗਦੀਪ ਸਿੰਘ। ਬਾਕੀ ਜਿਹੜੇ ਮੇਰੇ ਤਿੰਨ ਸਾਥੀ ਨੇ, ਜਗਜੀਤ, ਭੁਪਿੰਦਰ ਤੇ ਹੈਪੀ, ਉਹ ਸਾਡੇ ਤੋਂ ਥੋੜਾ ਪਿੱਛੇ ਹੈਗੇ ਨੇ। ਮੌਸਮ ਮੌਸਮ ਮੀਂਹ ਤੇ ਨਹੀਂ ਪੈ ਰਿਹਾ, ਪਰ ਹੁਣ ਇਹ ਧੁੰਦੀ ਵਾਲਾ ਹੋਇਆ ਪਿਆ ਤੇ ਕਿਤੇ ਕਿਤੇ ਮਾੜੀ ਮਾੜੀ ਭੂਰ ਪੈਂਦੀ ਹੈ। ਤੇ ਇੱਧਰ ਸਾਡੇ ਪੈਰ ਜਮਾਂ ਗਿੱਲੇ ਹੋ ਗਏ ਆ, ਲੋਅਰ ਵੀ ਗਿੱਲਾ ਹੋ ਗਿਆ ਤੇ ਬੂਟਾਂ ਦਾ ਫੁੱਲ ਪਾਣੀ ਹੈ, ਗਲਚ ਗਲਚ ਕਰ ਰਹੇ ਆ ਪੈਰ। ਠੰਡ ਤਾਂ ਲੱਗ ਰਹੀ ਪੈਰਾਂ ਨੂੰ ਮੱਠੀ ਮੱਠੀ, ਪਰ ਠੀਕ ਹੈ, ਬਰਦਾਸ਼ਤ ਕਰਨ ਯੋਗ ਹੈਗੀ ਹੈ। ਆ ਗਈ। ਜੇ ਐਸੇ ਸਪੀਡ ਨਾਲ ਚੱਲੀ ਗਏ ਤਾਂ ਉਮੀਦ ਹੈਗੀ ਆ ਵੀ ਸੱਤ ਸੱਤ ਸਾਢੇ ਸੱਤ ਵਜੇ ਨੂੰ ਅਬੋਹਰ ਪਹੁੰਚ ਜਾਂਗੇ। ਬਾਕੀ ਦਾਤੇ ਦੀ ਮਰਜ਼ੀ, ਉਹ ਕਿਹੜੇ ਰੰਗਾਂ 'ਚ ਰਾਜੀ। ਬਹਿਮਣ ਦੀਵਾਨੇ ਤੋਂ ਪਕੌੜੇ, ਚਾਹ ਤੇ ਦੁੱਧ ਛਕ ਕੇ ਨਿਕਲੇ ਆ ਤੇ ਅੱਗੇ ਆ ਕੇ ਟੋਲ ਟੈਕਸ ਤੋਂ ਪੰਜ ਸੌ ਮੀਟਰ ਪਹਿਲਾਂ, ਕਿਲੋਮੀਟਰ ਪਹਿਲਾਂ ਮੀਂਹ ਸ਼ੁਰੂ ਹੋ ਗਿਆ ਹੈ। ਕਿਨਮਿਨ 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 ਵਧੀ ਜਾਂਦੀ ਹੈ ਤੇ ਸਾਈਕਲ ਵੀ ਬਸ ਪਾਣੀ ਚੱਕ ਚੱਕ ਮਾਰੀ ਜਾਂਦਾ। ਦੱਸਦੇ ਵੀ ਗਿੱਦੜਬਾਹੇ ਪੂਰਾ ਮੀਂਹ ਹੈ ਤੇ ਮਲੋਟ ਵੀ ਬਹੁਤ ਮੀਂਹ ਹੈ। ਪਿਛਲੀ ਵਾਰੀ ਧੁੰਦ ਸੀਗੀ ਤੇ ਐਤਕੀ ਮੀਂਹ ਹੈ, ਹਿਸਾਬ ਬਰਾਬਰ ਹੀ ਹੈ। ਉਹ ਕਹਿੰਦੇ ਨੇ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ, ਉਹ ਗੱਲ ਹੀ ਹੈ। ਕੰਮ ਤਿਆਰ ਹੀ ਹੈ ਸਿੰਘਾਂ ਵਾਸਤੇ। ਬਾਕੀ ਇਹ ਮੁਹਿੰਮਾਂ ਜਿਹੜੀਆਂ ਹੁੰਦੀਆਂ ਨੇ ਨਾ, ਇਹ ਮਰਦ ਹੀ ਸ਼ੁਰੂ ਕਰਦੇ ਤੇ ਮਰਦ ਹੀ ਖਤਮ ਕਰਦੇ ਆ। ਸਾਡੀ ਦਾਦੀ ਕਹਿੰਦੀ ਹੁੰਦੀ ਸੀਗੀ, ਹਾਥੀ ਮਰਦਾਂ ਘੋੜਿਆਂ ਕੰਮ ਪੈਣ ਵੱਲੇ। ਤੇ ਹੁਣ ਸਮਝ ਆਉਂਦੀ ਵਾਕਈ ਕੰਮ ਵੱਲੇ ਹੀ ਹੁੰਦੇ ਆ ਘੋੜਿਆਂ ਦੇ ਮਰਦਾਂ ਦੇ।
ਟਾਈਮ ਹੋ ਗਿਆ ਜੀ ਛੇ ਵੱਜ ਕੇ ਸੱਤ ਮਿੰਟ ਤੇ ਪਹੁੰਚ ਗਏ ਅਸੀਂ ਗਿੱਦੜਬਾਹਾ ਪੁਲ ਦੇ ਉੱਪਰ ਤੇ ਹੁਣ ਸਮਾਂ ਆ ਗਿਆ ਹੈਪੀ ਤੋਂ ਇਜਾਜ਼ਤ ਲੈਣ ਦਾ। ਠੀਕ ਹੈ ਹੈਪੀ ਵੀਰ,
ਓਕੇ ਜੀ,
ਕਹਿਆ ਸੁਣਿਆ ਮਾਫ, ਬਹੁਤ ਧੰਨਵਾਦ ਤੇਰਾ, ਸਾਡੇ ਨਾਲ ਤੂੰ ਰਿਹਾ ਵਾ।
ਮਿਹਰਬਾਨੀ, ਚੜ੍ਹਦੀ ਕਲਾ, ਬਹੁਤ ਵਧੀਆ ਲੱਗਿਆ,
ਕਿਵੇਂ ਲੱਗਾ ਸਫ਼ਰ ਅੱਜ, ਕਿਵੇਂ ਰਿਹਾ ਸਫ਼ਰ?
ਬੜਾ ਵਧੀਆ, ਚੜ੍ਹਦੀ ਕਲਾ ਰਹੀ।
ਚੜ੍ਹਦੀ ਕਲਾ ਰਹੀ ਹੈ।
ਅਗਲੇ ਵਾਰੀ ਫੇਰ ਐਂ ਰਹੂਗਾ।
ਚਲੋ ਦਾਤਾ ਮਿਹਰ, ਦਾਤਾ ਮਿਹਰ, ਦਾਤਾ ਮਿਹਰ ਕਰੂਗਾ ਅਗਲੀ ਵਾਰੀ ਤੇ ਫੇਰ ਇਕੱਠੇ ਹੋ ਕੇ ਰਾਈਡ ਲਾਵਾਂਗੇ ਇਹ।
ਠੀਕ ਹੈ, ਓਕੇ, ਜ਼ਰੂਰ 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 ਜ਼ਰੂਰ, ਪੱਕਾ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ ਮੇਰੇ ਵੀਰ।
ਠੀਕ ਹੈ ਜੀ।
ਓਕੇ। ਗਿੱਦੜਬਾਹਾ ਤੋਂ ਚੱਲ ਕੇ ਥੋੜੀ ਦੂਰ ਆਏ ਆ, ਥੇੜੀ ਪਹੁੰਚੇ ਆ ਤੇ ਥੇੜੀ ਆਉਂਦਿਆਂ ਸਾਰੀ ਫੇਰ ਦੁਬਾਰਾ ਲੈ ਪਿਆ ਫੁੱਲ ਸਪੀਡਾਂ ਤੇ। ਵਾਹ ਦਾਦਿਆ, ਤੇਰੇ ਰੰਗ ਹੀ ਨਿਆਰੇ ਤੇਰੇ।
ਤੇਜ਼ ਹੋ ਜਾਂਦਾ, ਰੁਕਣਾ ਪੈਂਦਾ, ਮੀਂਹ ਬਹੁਤ ਤੇਜ਼ ਰਹਿ ਗਿਆ।
ਆਹ ਲਾ ਤੇ ਅੱਡੇ ਤੇ ਸਾਈਕਲ, ਫਸ ਗਿਆ ਕੰਮ ਇੱਥੇ।
ਮੈਂ ਕਣੀਆਂ ਨਾਲ ਬਹੁਤ ਤੇਜ਼ ਮੀਂਹ ਪਈ ਜਾਂਦਾ।
ਮੀਂਹ ਦਾ ਪੂਰਾ ਜ਼ਬਰਦਸਤ ਹੈ, ਪੂਰਾ ਜ਼ਬਰਦਸਤ ਮੀਂਹ ਚੱਲ ਰਿਹਾ। ਵੱਜ ਗਏ ਨੇ ਪੂਰੇ ਸੱਤ ਤੇ ਪਹੁੰਚ ਗਏ ਆ ਮਲੋਟ। ਇਸ ਟਾਈਮ ਅਸੀਂ ਖੜੇ ਆ ਸਕਾਈ ਮੋਲ ਦੇ ਬਿਲਕੁਲ ਸਾਹਮਣੇ, ਬਰਿਸਟਾ ਕਾਫੀ ਵਾਲਿਆਂ ਦੇ। ਤੇ ਹੁਣ ਸਮਾਂ ਆ ਗਿਆ ਵੀ ਜਿਵੇਂ ਜਿਵੇਂ ਸਾਥੀ ਨਾਲ ਰਲੇ ਸੀਗੇ ਉਵੇਂ ਉਵੇਂ ਹੁਣ ਸਾਡੇ ਤੋਂ ਉਹ ਆਪਣੇ ਆਪਣੇ ਘਰਾਂ ਨੂੰ ਜਾਣਗੇ। ਤੇ ਬਹੁਤ ਵਧੀਆ ਰਹੀ ਰਾਈਡ।
ਸ਼ਾਨਦਾਰ, ਓਕੇ ਗ੍ਰੇਟ,
ਠੀਕ ਆ ਮੁੰਡਿਓ, ਫਿਰ ਕਿਵੇਂ ਲੱਗਿਆ ਫਿਰ ਸਫ਼ਰ?
ਨਜ਼ਾਰੇਦਾਰ ਐਜ਼ ਯੂਜ਼ੁਅਲ, ਯਾਰਾਂ ਦੇ ਨਾਲ, ਯਾਰਾਂ ਦੇ ਨਾਲ ਬਾਰਾਂ
ਸਿਰਾ ਗੱਲਬਾਤ ਐਜ਼ ਯੂਜ਼ੁਅਲ। ਠੀਕ ਹੈ, ਚਲੋ ਮਹਾਰਾਜ ਐਂ ਕਿਰਪਾ ਕਰੇ ਸਾਰਿਆਂ ਤੇ, ਹੱਸਦੇ ਖੇਡਦੇ ਰਹੀਏ। ਗੁਰੂ ਪਾਤਸ਼ਾਹ ਉਦਮ ਬਖਸ਼ੇ, ਅਗਲੇ ਸਾਲ ਫੇਰ ਫੇਰ ਰਾਈਡ ਲਾਵਾਂਗੇ।
ਪੱਕਾ।
ਚਲੋ ਠੀਕ ਹੈ ਜੀ, ਫਿਰ ਚੱਲਦੇ ਹਾਂ ਅੱਗੇ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓਕੇ।
ਸੱਤ ਕੁ ਵਜੇ ਮਲੋਟ ਤੋਂ ਚੱਲ ਕੇ ਅਤੇ ਸਾਢੇ ਸੱਤ ਅਸੀਂ ਪਹੁੰਚ ਗਏ ਹਾਂ ਪੱਕੀ। ਅਤੇ ਉੱਥੇ ਜਾ ਕੇ ਥੋੜ੍ਹੀ ਐਨਰਜੀ ਲੈਵਲ ਡਾਊਨ ਲੱਗਿਆ ਅਤੇ ਮੈਂ ਜਗਦੀਪ ਨੂੰ ਕਿਹਾ ਵੀ ਆਪਾਂ ਕੁਝ ਖਾ ਪੀ ਲਈਏ, ਅਤੇ ਅਸੀਂ ਉੱਥੋਂ ਇੱਕ ਇੱਕ ਕੋਲਡ ਡਰਿੰਕ ਅਤੇ ਕੁਛ ਪੀਨਟਸ ਵਗੈਰਾ ਲਏ ਅਤੇ ਇਹ ਛਕ ਕੇ ਫਿਰ ਗਾਂਹ ਚੱਲ ਪਏ। ਅਤੇ ਗਾਂਹ ਚੱਲ ਕੇ ਅਸੀਂ ਤਕਰੀਬਨ ਕੋਈ ਅੱਠ ਕੁ ਵਜੇ ਪਹੁੰਚ ਗਏ ਹਾਂ ਅਬੋਹਰ। ਅਤੇ ਅਬੋਹਰ ਪਹੁੰਚ ਕੇ ਸਾਡੇ ਕਲੱਬ ਦੇ ਜਿਹੜੇ ਮੈਂਬਰ ਸੀਗੇ ਉਹ ਪਹਿਲਾਂ ਹੀ ਖੜ੍ਹੇ ਸੀਗੇ ਸਾਡੇ welcome ਵਾਸਤੇ, ਅਤੇ ਉਹਨਾਂ ਨੇ ਸਾਡਾ ਬਹੁਤ ਵਧੀਆ welcome ਕੀਤਾ, ਜੀ ਆਇਆਂ ਸਾਨੂੰ ਆਖਿਆ। ਅਤੇ ਦੋਸਤੋ, ਇਸ ਰਾਈਡ ਦੇ ਵਿੱਚ ਸਭ ਤੋਂ ਵੱਡੀ ਇਹ ਗੱਲ ਹੋਈ ਵੀ ਕੋਈ ਵੀ ਸਾਈਕਲ ਪੈਂਚਰ ਨਹੀਂ ਹੋਇਆ। ਬਹੁਤ ਸ਼ਾਨਦਾਰ ਰਾਈਡ ਲੱਗੀ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਅਤੇ ਬਹੁਤ ਵਧੀਆ ਰਾਈਡ ਲੱਗੀ ਹੈ, ਕੋਈ ਦਿੱਕਤ ਨਹੀਂ ਆਈ, ਕੋਈ ਪਰੇਸ਼ਾਨੀ ਨਹੀਂ ਆਈ। ਸਿਰਫ ਆਹ ਅੱਜ ਦੇ ਦਿਨ ਜਿਹੜਾ ਮੀਂਹ ਪਿਆ, ਸਿਰਫ ਉਹੀ ਮੀਂਹ ਸੀਗਾ, ਇਸ ਤੋਂ ਇਲਾਵਾ ਹੋਰ ਕੋਈ ਪ੍ਰੋਬਲਮ ਨਹੀਂ ਸੀ ਹੈਗੀ।
ਅਤੇ ਹੋਰ ਪ੍ਰੋਬਲਮ ਇਹ ਹੋਈ ਵੀ ਜਿਹੜੇ ਅਸੀਂ ਸ਼ੋਰਟ ਬਣਾਏ ਸੀ, ਅਨਫੋਰਚੂਨੇਟਲੀ ਬਾਈ ਮੇਰੇ ਤੋਂ ਡਿਲੀਟ ਹੋ ਗਏ ਨੇ, ਜਿਸ ਕਰਕੇ ਮੈਨੂੰ ਹੁਣ ਵਾਇਸ ਓਵਰ ਕਰਨਾ ਪੈ ਰਿਹਾ ਹੈ ਅਤੇ ਇਸ ਲਈ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਆ। ਬਾਕੀ ਰਾਈਡ ਬਹੁਤ ਸ਼ਾਨਦਾਰ ਸੀਗੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਅਤੇ ਅਗਲੇ ਸਾਲ ਵੇਖੋ ਫੇਰ ਗੁਰੂ ਮਹਾਰਾਜ ਕਿਰਪਾ ਕਰਨ ਅਤੇ ਅਗਲੇ ਸਾਲ ਫੇਰ ਰਾਈਡ ਲਾਵਾਂਗੇ। ਅਤੇ ਤਕਰੀਬਨ ਅਸੀਂ ਸਾਢੇ ਕੁ ਅੱਠ ਵਜੇ ਆਪੋ ਆਪਣੇ ਘਰੋਂ ਘਰੀ ਪਹੁੰਚ ਗਏ ਹਾਂ। ਅਤੇ ਹੁਣ ਇੱਥੇ ਹੀ ਆਪਾਂ ਇਸ ਦੀ ਇਸ ਵਲੋਗ ਦੀ ਸਮਾਪਤੀ ਕਰਦੇ ਹਾਂ, ਇਸ ਯਾਤਰਾ ਦੀ ਸਮਾਪਤੀ ਕਰਦੇ ਹਾਂ ਅਤੇ ਮਿਲਾਂਗੇ ਤੁਹਾਨੂੰ ਫੇਰ ਕਿਸੇ ਅਗਲੇ ਵਲੋਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ, ਅਗਲੀ ਯਾਤਰਾ ਦੇ ਵਿੱਚ। ਤਦ ਤੱਕ ਲਈ ਸਾਰੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।